ਵਿਆਹ ਵਾਲੀ ਕੁੜੀ ਨਾਲ ਹੋ ਗਿਆ ਆਹ ਕੰਮ, ਅੱਧ ਵਿਚਕਾਰ ਹੀ ਰੁਕ ਗਿਆ ਵਿਆਹ, ਸਾਰਿਆਂ ਨੂੰ ਪਈਆਂ ਭਾਜੜਾਂ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਨਾਲ ਵੀ ਭਾਜੜਾਂ ਪੈ ਜਾਂਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਜੋ ਵਿਆਹ ਵਾਲੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਤੋਂ ਖੜਾ ਨਹੀਂ ਹੋਇਆ ਜਾ ਰਿਹਾ। ਦਰਅਸਲ ਫੇਰਿਆਂ ਤੋਂ ਪਹਿਲਾਂ ਜਦੋਂ ਸ਼ਗਨ ਕੀਤੇ ਜਾ ਰਹੇ ਸੀ ਤਾਂ ਪੰਡਤ ਬਹੁਤ ਹੌਲੀ-ਹੌਲੀ ਸ਼ਗਨ ਕਰਵਾ ਰਿਹਾ ਸੀ, ਜਿਸ ਕਰਕੇ ਮੁੰਡਾ ਤੇ ਕੁੜੀ ਨੂੰ ਕਾਫੀ ਸਮਾਂ ਲਗਾਤਾਰ ਬੈਠਣਾ ਪਿਆ ਅਤੇ ਜਦੋਂ ਫੇਰਿਆਂ ਦੀ ਵਾਰੀ ਆਈ ਤਾਂ ਜਦੋਂ ਮੁੰਡਾ ਕੁੜੀ ਖੜੇ ਹੋਣ ਲੱਗੇ ਤਾਂ ਕੁੜੀ ਦਾ ਪੈਰ ਸੁੰਨ ਹੋ ਗਿਆ, ਜਿਸ ਕਰਕੇ ਉਸ ਤੋਂ ਖੜੀ ਹੀ ਨਹੀਂ ਹੋਇਆ ਗਿਆ। ਮੁੰਡੇ ਨੇ ਵੀ ਫੜ ਕੇ ਖੜੀ ਕਰਨ ਦੀ ਕੋਸ਼ਿਸ਼ ਕੀਤੀ ਪਰ ਕੁੜੀ ਤੋਂ ਖੜਾ ਨਹੀਂ ਹੋਇਆ ਗਿਆ। ਇਹ ਦੇਖ ਕੇ ਰਿਸ਼ਤੇਦਾਰਾਂ ਨੂੰ ਭਾਜੜਾਂ ਪੈ ਗਈਆਂ ਕਿ ਆਖਰ ਅਜਿਹਾ ਕੀ ਹੋ ਗਿਆ। ਤਾਂ ਜਦੋਂ ਕੁੜੀ ਦੇ ਮਾਪਿਓ ਪੁੱਛਦੇ ਨੇ ਤਾਂ ਕੁੜੀ ਕਹਿੰਦੀ ਹੈ ਕਿ ਘਬਰਾਓ ਨਾ, ਬੈਠਣ ਨਾਲ ਮੇਰਾ ਪੈਰ ਸੁੰਨ ਹੋ ਗਿਆ, ਜਿਸ ਕਰਕੇ ਮੇਰੇ ਤੋਂ ਖੜਿਆ ਨਹੀਂ ਜਾ ਰਿਹਾ। ਫੇਰ ਤਕਰੀਬਨ 1 ਘੰਟੇ ਬਾਅਦ ਪੈਰ ਠੀਕ ਹੋਣ ਤੋਂ ਬਾਅਦ ਵਿਆਹ ਨੂੰ ਸਿਰੇ ਚੜਾਇਆ ਗਿਆ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।